ਇੱਥੇ ਫਿਰਦਾ ਹੈ ਸੁਖਾਨੰਦ ਵਾਲਾ ਐਮਐਲਏ ਬਾਘੇ ਪੁਰਾਣੇ ਵਾਲਾ, ਤੇ ਇਹਨਾਂ ਦਾ ਦੂਜਾ ਮੀਤ ਹੇਰ, ਤੇ ਇੱਕ ਇਹਨਾਂ ਦਾ ਉਹ ਜਿਹੜਾ ਫਿਰੋਜ਼ਪੁਰ ਤੋਂ ਹੈ, ਕੀ ਨਾਮ ਉਹਦਾ, ਰਣਵੀਰ ਭੁੱਲਰ ਐਮਐਲਏ, ਇਹ ਮੈਂਬਰ ਨੇ। ਸਿੱਖਿਆ ਮੰਤਰੀ ਇਹਨਾਂ ਦਾ ਹਰਜੋਤ ਬੈਂਸ, ਉਹ ਮੈਂਬਰ ਹੈ, ਮੁੱਖ ਮੰਤਰੀ ਮੈਂਬਰ ਹੈ, ਕਦੇ ਆਏ ਹੀ ਨਹੀਂ ਯਾਰ। ਅੱਜ ਪੰਜਾਬ ਪੁਲਿਸ ਸਾਨੂੰ ਰੋਕੀ ਜਾਂਦੀ ਹੈ। ਭਗਵੰਤ ਮਾਨ ਕਹਿੰਦਾ ਮੈਂ ਯੂਨੀਵਰਸਿਟੀ ਬਚਾਊਂਗਾ, ਉਧਰੋਂ ਪੰਜਾਬ ਪੁਲਿਸ ਤੋਂ ਬੰਦੇ ਕਰਾਈ ਜਾਂਦਾ। ਦੋ ਹਜ਼ਾਰ ਦਸ ਚ ਬਾਦਲ ਨੇ ਚਿੱਠੀ ਲਿਖਤੀ ਸੈਂਟਰ ਨੂੰ ਵੀ ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਅੱਜ ਸੁਖਬੀਰ ਕਹਿੰਦਾ ਯੂਨੀਵਰਸਿਟੀ ਬਚਾਉਣੀ ਆ। ਹੁਣ ਜੇ ਮੈਂ ਇਹ ਗੱਲਾਂ ਕਰਦਾ, ਇਹਨਾਂ ਨੂੰ ਤਕਲੀਫ ਹੁੰਦੀ ਹੈ, ਮਿਰਚਾਂ ਲੱਗਦੀਆਂ। ਨੌਜਵਾਨੀ ਵੀ ਗੁੰਮਰਾਹ ਹੋ ਜਾਂਦੀ ਹੈ ਯਾਰ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਤੁਸੀਂ ਸਿੱਖ ਕਹਾਉਂਦੇ ਹੋ? ਚੁਰਾਸੀ ਤੁਹਾਡਾ ਤਖਤ ਢਾਤਾ, ਦਰਬਾਰ ਸਾਹਿਬ ਢਾਤਾ, ਤੁਹਾਡੀਆਂ ਬੱਚੀਆਂ ਕੁੜੀਆਂ ਨੰਗੀਆਂ ਕਰਕੇ ਤੁਹਾਡੇ ਭਰਾਵਾਂ ਦੇ ਪਿਓ ਨੂੰ ਉੱਤੇ ਪਾਇਆ, ਤੁਹਾਡੇ ਜਵਾਕ ਮਾਰੇ ਦੁੱਧ ਚੁੰਗਦੇ ਗਲ ਮਰੋੜ ਕੇ, ਤੁਹਾਡਾ ਚਾਲੀ ਹਜ਼ਾਰ ਮੁੰਡਾ ਮਾਰਤਾ। ਤੁਸੀਂ ਦੋ ਵਾਰੀ ਸਰਕਾਰ ਕਿਹਨੇ ਬਣਾਈ ਹੋ ਪੰਜਾਬ 'ਚ? ਆਏ ਜਿਹੜੇ ਦਾੜੇ ਹੁੰਦੇ ਆ ਸਿਰਾਂ ਤੇ ਪੱਗਾਂ ਤੇ ਕਾਂਗਰਸੀਆਂ ਦੇ ਪੈਰੀਆਂ ਦੇਈ ਜਾਂਦੇ ਹੁੰਦੇ ਆ। ਆ ਲੈ ਲਿਖ ਲਓ ਮੈਥੋਂ ਗੱਲ, ਕੱਲ੍ਹ ਨੂੰ ਤਰਨ ਤਾਰਨ ਵੋਟਾਂ ਪੈਣੀਆਂ ਨੇ, ਜੇ ਨਾ ਉੱਥੇ ਬੌਕਰ ਜਿਤਾਈ ਇਹਨਾਂ ਲੋਕਾਂ ਨੇ। ਤੇ ਇਹ ਲੋਕ ਨੇ ਯਾਰ, ਇਹ ਪੰਜਾਬ ਦੀ ਗੱਲ ਕਰਨ ਵਾਲੇ ਉੱਥੇ ਹਰਾਉਣਗੇ ਉਹਨੂੰ ਮੁੰਡੇ ਨੂੰ, ਤੂੰ ਦੇਖ ਲਈ। ਉਹ ਐਡੀ ਵੱਡੀ ਉਹਦੀ ਕੁਰਬਾਨੀ ਆ, ਪਹਿਲਾਂ ਉਹ ਸੋਧਿਆ ਜਾਂ ਰੋਜ਼ ਗਾਲਾਂ ਕੱਢਦਾ ਧੀਆਂ ਭੈਣਾਂ ਨੂੰ, ਪਰ ਉਹ ਸੂਬਾ ਸਰਹੰਦ ਸੋਧਿਆ, ਉਹਦੀ ਕੁਰਬਾਨੀ ਤੁਸੀਂ ਕੀ ਮੁੱਲ ਦੇ ਦਿਓਗੇ? ਦੇ ਦੇਂਗੇ? ਇੱਕ ਵੋਟ ਨਹੀਂ ਤੁਸੀਂ ਪਾ ਸਕਦੇ। ਇਹਦਾ ਇਹੋ ਜਿਹੇ ਲੋਕ ਨੇ, ਜ਼ਮੀਰਾਂ ਜਾਗਦੀਆਂ ਵਾਲੇ ਨੇ, ਨੌਜਵਾਨ ਵੀ ਹੈ, ਪਰ ਯਾਰ ਸਾਡੇ ਲੋਕਾਂ 'ਚ ਨਾ ਮੋਹ ਨਹੀਂ ਰਿਹਾ, ਤੜਫ ਨਹੀਂ, ਉਹ ਦਰਦ ਨਹੀਂ ਹੈਗਾ ਵੀ ਸਾਡਾ ਸਾਰਾ ਕੁਝ ਲੁੱਟਿਆ ਜਾ ਰਿਹਾ ਯਾਰ। ਅੱਜ ਉਹਨਾਂ ਯੂਨੀਵਰਸਿਟੀ ਆ, ਪਾਣੀ ਬੋਰਡਾਂ ਦੇ ਉੱਤੇ ਯਾਰ ਪੰਜਾਬੀ ਕਿਤੇ ਹੈ ਹੀ ਨਹੀਂ, ਜਾਂ ਹੈਗੀ ਤੀਜੇ ਨੰਬਰ ਤੇ
ਲਿਖਿਆ ਪੰਜਾਬ
ਬੋਲੀ ਸਾਡੀ ਸਾਡੀ ਯੂਨੀਵਰਸਿਟੀ ਦੇ ਵਿੱਚ ਦਿਖਾਓ। ਅਸੀਂ ਬਾਰਾਂ ਤੋਂ ਪੰਦਰਾਂ ਪਰਸੈਂਟ ਰਹਿ ਗਏ ਚੰਡੀਗੜ੍ਹ 'ਚ ਪੰਜਾਬੀ, ਇੱਥੋਂ ਘੱਟ ਪਚਾਸੀ ਪਰਸੈਂਟ ਬਾਹਰਲੇ ਆ ਗਏ। ਖੜ੍ਹ ਜੋ ਪੰਜ ਸੱਤ ਸਾਲ, ਥੋੜ੍ਹੀ ਡੈਮੋਗ੍ਰਾਫੀ ਪੰਜਾਬ ਦੀ ਬਦਲਣੀ ਹੈ, ਉੱਥੇ ਵੀ ਲਿਆ ਕੇ ਬਾਹਰਲੇ ਬੰਦੇ ਵਸਾਏ ਜਾ ਰਹੇ ਆ। ਸੈਂਟਰ 'ਚ ਵੀ ਕਾਂਗਰਸ ਸੀ, ਥੱਲੇ ਵੀ ਕਾਂਗਰਸ ਸੀ, ਉਦੋਂ ਕਿਉਂ ਨਹੀਂ ਤੁਸੀਂ ਮਤਾ ਲਿਆਂਦਾ ਬਾਈ? ਕਿਉਂ ਨਹੀਂ ਇਹ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕੀਤੀ?
ਪੰਜਾਬ ਦੇ ਹੱਕ ਚਾਹੀਦਾ।
ਅੱਜ ਭਗਵੰਤ ਮਾਨ ਕਿਉਂ ਨਹੀਂ ਸੈਸ਼ਨ ਬੁਲਾ ਕੇ ਇਹ ਮਤਾ ਪਾਉਂਦਾ ਯੂਨੀਵਰਸਿਟੀ ਵਾਲਾ? ਸੀ I S F ਲਾਤੀ ਨਾ ਬੀ ਬੀ ਐਮ ਬੀ ਤੇ, ਕੀ ਕਰ ਲਿਆ ਭਗਵੰਤ ਮਾਨ ਨੇ? ਕੱਲੇ ਬਿਆਨ ਅੰਦਰੋਂ ਇੱਕ ਗੱਲ ਆ ਯਾਰ, ਰੋਜ਼ ਗਾਹਾਂ ਗੱਲਾਂ ਬਾਤਾਂ ਕਰਦੇ ਆ, ਉੱਤੋਂ ਬਿਆਨ ਕਰਕੇ ਗੁੰਮਰਾਹ ਕਰਦੇ ਆ। ਤੇ ਜੇ ਮੈਂ ਬੋਲਦਾ ਨੂੰ ਤਕਲੀਫ,
ਟੀਕਾ ਲਾਇਆ,
ਟੀਕਾ ਲਾਉਂਦੇ ਨੇ, ਚੁੰਡੀ ਵੱਢਦੇ ਵੀ ਦੇਖਦੇ ਆ, ਮਾੜਾ ਮੋਟਾ ਕੁਸਕਦੇ ਆ, ਬੁੜਕਦੇ ਆ।
ਕਰੰਟ ਵੇਖਿਆ ਜਾ ਰਿਹਾ।
ਅਸਲ ਤੂੰ ਦੇਖ ਬਾਈ, ਅਸਲ ਦੇ ਵਿੱਚ ਜਿੱਦੇ ਪੰਜਾਬ ਤੇ ਕਬਜ਼ਾ ਕਰ ਗਏ, ਤੈਨੂੰ ਫੇਰ ਰੰਗ ਦਿਖਾਉਂ। ਹੁਣ ਨਿਊ ਐਜੂਕੇਸ਼ਨ ਪਾਲਿਸੀ ਉਹ ਇੰਨੀ ਖਤਰਨਾਕ ਆ, ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਲਾਗੂ ਕੀਤੀ ਹੈ। ਸਭ ਤੋਂ ਪਹਿਲਾ ਸੂਬਾ ਪੰਜਾਬ ਆ ਨਿਊ ਐਜੂਕੇਸ਼ਨ ਪਾਲਿਸੀ ਨੂੰ ਲਾਗੂ ਕਰਨ ਵਾਲਾ ਪੰਜਾਬ 'ਚ। ਦੱਖਣ ਨੇ ਹਾਲ ਤੱਕ ਨਹੀਂ ਕੀਤੀ, ਇਹਨੇ ਬਾਈ 'ਚ ਕਰਤੀ ਸੀਗੀ, ਵੀਹ ਦੀ ਪਾਲਿਸੀ ਆਈ ਹੋਈ ਆ। ਬੰਗਾਲ ਨੇ ਹਾਲ ਤੱਕ ਲਾਗੂ ਨਹੀਂ ਕੀਤੀ, ਕਿਸੇ ਦੱਖਣੀ ਸੂਬੇ ਨੇ ਲਾਗੂ ਨਹੀਂ ਕੀਤੀ, ਇਹਨੇ ਲਾਗੂ ਕਰਤੀ ਇੱਥੇ। ਅਸਲ ਦੇ ਵਿੱਚ ਸਿੱਖਾਂ ਨੂੰ ਸਿਮੂਲੇਟ ਕਰਨ ਦੀ ਚਾਲ ਚੱਲੀ ਜਾ ਰਹੀ ਹੈ। ਸਿੱਖੋਂ ਤਾਂ ਮਰਦੇ ਨਹੀਂ, ਨਾ ਇਹ ਅਬਦਾਲੀਆਂ ਤੋਂ ਮਰੇ ਆ, ਨਾ ਇਹ ਮੱਸੇ ਰੰਗੜਾਂ ਦੇ ਖਤਮ ਹੋਇਆ, ਨਾ ਇਹ ਅੰਗਰੇਜ਼ਾਂ ਤੋਂ ਖਤਮ ਹੋਇਆ। ਇਹ ਕਹਿੰਦੇ ਵਿੱਚ ਹੀ ਸਮਾ ਲਓ, ਆਇਡੈਂਟੀਟੀ ਖਤਮ ਕਰ ਦਿਓ, ਪਛਾਣ ਖਤਮ ਕਰ ਦਿਓ ਇਹਨਾਂ ਦੀ। ਜਿਹੜੀ ਵੱਖਰੀ ਗੱਲ ਕਰਦੇ ਆ ਇਹ, ਸਾਡੀ ਬੋਲੀ ਵੱਖਰੀ, ਸਾਡਾ ਧਰਮ ਵੱਖਰਾ, ਸਾਡੀ ਪਛਾਣ ਵੱਖਰੀ, ਉਹਨੂੰ ਕਿਵੇਂ ਖਤਮ ਕਰਨਾ, ਇਹ ਉਹ ਤੇ ਲੱਗੇ ਆ। ਉਹਦੇ ਤਹਿਤ ਸਾਰੀਆਂ ਪਾਲਿਸੀਆਂ ਆ ਰਹੀਆਂ, ਏਜੰਡੇ। ਇਹਦਾ ਬਾਈ ਵੀਹ ਸੌ ਸੱਤਰ ਤੱਕ ਦਾ ਇੱਕ ਏਜੰਡਾ ਆਰ ਐਸ ਐਸ ਦਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਆ, ਜਿੱਥੇ ਕਿ ਨੌਜਵਾਨ ਇੱਥੇ ਪ੍ਰੋਟੈਸਟ ਕੀਤਾ ਸੀ, ਉਹਦੇ ਵਿੱਚ ਸਮੂਹਕ ਜਥੇਬੰਦੀਆਂ ਨੇ ਭਾਗ ਲਿਆ। ਉੱਥੇ ਵੀ ਲੱਖਾ ਸਿਧਾਣਾ ਸਾਡਾ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ ਵੀਰ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ। ਲੱਖੇ ਬਾਈ, ਕਿਵੇਂ ਵੇਖਦੇ ਹੋ ਸਾਰਾ ਕੁਝ ਨੂੰ, ਜੋ ਕੁਝ ਹੋ ਰਿਹਾ, ਖਾਸ ਕਰਕੇ ਵਰਤਾਰਾ ਪੰਜਾਬ ਯੂਨੀਵਰਸਿਟੀ ਦੇ ਵਿੱਚ?
ਸ਼ੁਰੂਆਤ ਹੈ, ਚੰਗੀ ਸ਼ੁਰੂਆਤ ਹੈ, ਬਹੁਤ ਸੋਹਣੀ ਸ਼ੁਰੂਆਤ ਹੈ। ਸਿਹਰਾ ਵੱਜਦਾ ਇਹ ਵਿਦਿਆਰਥੀ ਜਥੇਬੰਦੀਆਂ, ਇਹਨਾਂ ਨੌਜਵਾਨਾਂ ਦੇ ਸਿਰ, ਜਿਨ੍ਹਾਂ ਨੇ ਲਗਾਤਾਰ ਇਹਨੂੰ ਮੋਰਚੇ ਨੂੰ ਭਖਾਇਆ, ਲੋਕਾਂ ਤੱਕ ਗੱਲ ਲੈ ਕੇ ਗਏ, ਮਾਹੌਲ ਬਣਾਇਆ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਇਹਨਾਂ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਦਾ ਜਿਹੜੇ ਅੱਜ ਇੱਥੇ ਪਹੁੰਚੇ ਆ। ਨੌ ਤੋਂ ਬਾਅਦ ਸੋਲਾਂ ਸਾਲ ਬਾਅਦ ਬੈਰੀਕੇਡ ਟੁੱਟੇ ਆ ਚੰਡੀਗੜ੍ਹ 'ਚ। ਔਰ ਇਹ ਬਹੁਤ ਵੱਡਾ ਵਹਿਮ ਸੀ ਵੀ ਚੰਡੀਗੜ੍ਹ 'ਚ ਵੜਿਆ ਨਹੀਂ ਜਾਂਦਾ।
ਇਕੱਠ ਨਹੀਂ ਹੋਣ ਦੇਣਾ, ਬਿਲਕੁਲ।
ਅੱਜ ਉਹ ਵਹਿਮ ਕੱਢਤਾ, ਤਾਂ ਹੁਣ ਚੋਂ ਕਿੱਲਾ ਕੱਢਤਾ ਪ੍ਰਸ਼ਾਸਨ ਦੇ ਵੀ। ਜਦੋਂ ਲੋਕ ਉੱਠਦੇ ਆ ਤੇ ਫਿਰ ਲੋਕ ਨਹੀਂ ਪਰਵਾਹ ਕਰਦੇ, ਸਭ ਕੁਝ ਨਾਲ ਹੀ ਹੜ ਕੇ ਲੈ ਜਾਂਦੇ ਆ। ਸੋ ਅਗਲੀ ਗੱਲ ਜਿਹੜੀ ਮੈਂ ਇੱਥੇ ਬੋਲਿਆ ਵੀ ਆ ਤੇ ਵੀ ਜਿਹੜੇ ਅੱਜ ਹਾਲਾਤ ਬਣੇ ਨੇ ਪੰਜਾਬ ਦੇ ਵਿੱਚ, ਤੁਹਾਡੀ ਰਾਜਧਾਨੀ, ਤੁਹਾਡੀ ਯੂਨੀਵਰਸਿਟੀ, ਤੁਹਾਡੇ ਡੈਮ, ਤੁਹਾਡੇ ਪਾਣੀ, ਤੁਹਾਡੇ ਦਰਿਆ, ਤੁਹਾਡੀ ਬੋਲੀ, ਜੋ ਇਹ ਸਭ ਖੋਹਿਆ ਗਿਆ, ਮਾਰਿਆ ਗਿਆ, ਜ਼ਿੰਮੇਵਾਰ ਕੌਣ ਆ? ਸੈਂਟਰ ਤਾਂ ਹੈਗਾ ਤੇ ਮੰਨਣ ਸੈਂਟਰ ਦੇ ਦਲਾਲ ਕੌਣ ਬਣੇ ਰਹੇ? ਕਾਂਗਰਸੀ, ਬਾਦਲ, ਬੌਕਰ ਵਾਲੇ।
ਸਿਆਸੀ ਧਿਰਾਂ ਸਾਰੀਆਂ ਕਹਿ ਸਕਦੇ।
ਹੁਣ ਇੱਥੇ ਉਹ ਮੈਂ ਤਾਂ ਜਾਣਦਾ ਨਹੀਂ, ਪਰ ਨਾਗਰਾ ਨਾਗਰਾ ਕਰਕੇ ਕੋਈ ਐਮਐਲਏ, ਉਹਨੂੰ ਤਕਲੀਫ ਹੋਈ ਜਾਂ ਬੋਲਿਆ ਕਿ ਤੁਸੀਂ ਦੱਸੋ ਵੀਹ ਸਾਲ ਚ ਕੋਈ ਸੈਨੇਟ ਦੀ ਮੀਟਿੰਗ 'ਚ ਬੰਦਾ ਆਇਆ?
ਹੂੰ ਹੂੰ ਹੂੰ
ਨਾ ਬਾਦਲਾਂ ਚੋਂ, ਨਾ ਕਾਂਗਰਸੀਆਂ ਚੋਂ। ਹਾਲਾਂਕਿ ਮੁੱਖ ਮੰਤਰੀ ਵੀ ਸੈਨੇਟ ਦੇ ਵਿੱਚ ਮੈਂਬਰ ਹੁੰਦਾ ਤੇ ਇੱਕ ਸਿੱਖਿਆ ਮੰਤਰੀ, ਦੋ ਨਾਲ ਹੋਰ ਐਮਐਲਏ ਹੁੰਦੇ ਆ। ਇੱਕ ਵੀ ਮੀਟਿੰਗ ਤੁਸੀਂ ਵੀਹ ਸਾਲਾਂ 'ਚ ਇੱਥੇ ਆ ਕੇ ਅਟੈਂਡ ਨਹੀਂ ਕੀਤੀ। ਤੁਸੀਂ ਅੱਜ ਕਹਿੰਦੇ ਹੋ ਯਾਰ ਅਸੀਂ ਯੂਨੀਵਰਸਿਟੀਆਂ ਬਚਾਉਣੀਆਂ। ਦੋ ਹਜ਼ਾਰ ਦਸ 'ਚ ਬਾਦਲ ਨੇ ਚਿੱਠੀ ਲਿਖਤੀ ਸੈਂਟਰ ਨੂੰ ਵੀ ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਅੱਜ ਸੁਖਬੀਰ ਕਹਿੰਦਾ ਯੂਨੀਵਰਸਿਟੀ ਬਚਾਉਣੀ ਆ। ਹੁਣ ਜੇ ਮੈਂ ਇਹ ਗੱਲਾਂ ਕਰਦਾ, ਇਹਨਾਂ ਨੂੰ ਤਕਲੀਫ ਹੁੰਦੀ ਹੈ, ਮਿਰਚਾਂ ਲੱਗਦੀਆਂ। ਸੱਚ ਤਾਂ ਬੋਲਿਆ ਜਾਣਾ ਬਾਈ, ਹਾਂ, ਮੈਂ ਤਾਂ ਹਰ ਥਾਂ ਜਿੱਥੇ, ਮੈਂ ਤਾਂ ਇਹ ਵੀ ਕਹਿਣਾ ਵੀ ਇਹਨਾਂ ਦੀ ਮਰਜ਼ੀ ਆ ਬੁਲਾਉਣ ਨਾ ਬੁਲਾਉਣ, ਪਰ ਜਿੱਥੇ ਮੈਂ ਆ ਗਿਆ ਆਪਾਂ ਰਗੜਨੇ ਆ ਫੜ ਕੇ।
ਬਿਲਕੁਲ, ਸੱਚ ਕੌੜਾ ਹੁੰਦਾ।
ਸਿੱਧੀ ਗੱਲ ਆ ਵੀ ਜਵਾਬ ਦੇ ਕੇ ਜਾਓ। ਅੱਜ ਤੁਸੀਂ ਇੱਥੇ ਇਹ ਗੱਲਾਂ ਕਿਹੜੀਆਂ ਕਰਦੇ ਹੋ, ਆ ਕੇ ਸਟੇਜਾਂ ਤੇ ਖੜ੍ਹ ਖੜ੍ਹ ਬੋਲੀ ਜਾਂਦੇ ਹੋ ਵੀ ਯੂਨੀਵਰਸਿਟੀਆਂ ਬਚਾਉਣੀਆਂ ਨੇ ਅਸੀਂ।
ਚਾਰ ਤਕਰੀਬਨ ਚਾਰ ਕੁ ਸਾਲ ਦਾ ਸਮਾਂ ਹੋ ਗਿਆ, ਕਿਹਾ ਤੇ ਜਾ ਰਿਹਾ ਇਹ ਸਰਕਾਰ ਨੇ ਵੀ ਸੈਨੇਟ ਦੇ ਵਿੱਚ ਹਾਜ਼ਰੀ ਤੇ ਇਹਨਾਂ ਵੀ ਨਹੀਂ ਭਰੀ। ਗਲਤੀ ਤਾਂ ਸਾਰੇ ਬਰਾਬਰ ਦੀਆਂ ਕਰ ਰਹੇ ਆ।
ਬਾਈ ਇਹਨਾਂ ਦਾ ਇੱਥੇ ਫਿਰਦਾ ਯਾਰ ਸੁਖਾਨੰਦ ਵਾਲਾ ਐਮਐਲਏ ਬਾਘੇ ਪੁਰਾਣੇ ਵਾਲਾ, ਤੇ ਇਹਨਾਂ ਦਾ ਦੂਜਾ ਮੀਤ ਹੇਰ, ਤੇ ਇੱਕ ਇਹਨਾਂ ਦਾ ਜਿਹੜਾ ਫਿਰੋਜ਼ਪੁਰ ਤੋਂ ਹੈ, ਕੀ ਨਾਮ ਉਹਦਾ, ਰਣਵੀਰ ਭੁੱਲਰ ਐਮਐਲਏ, ਇਹ ਮੈਂਬਰ ਨੇ। ਸਿੱਖਿਆ ਮੰਤਰੀ ਇਹਨਾਂ ਦਾ ਹਰਜੋਤ ਬੈਂਸ, ਉਹ ਮੈਂਬਰ ਹੈ।
ਹਾਜ਼ਰੀ
ਮੁੱਖ ਮੰਤਰੀ ਮੈਂਬਰ ਹੈ, ਕਦੇ ਆਏ ਹੀ ਨਹੀਂ ਯਾਰ। ਅੱਜ ਪੰਜਾਬ ਪੁਲਿਸ ਸਾਨੂੰ ਰੋਕੀ ਜਾਂਦੀ ਹੈ। ਭਗਵੰਤ ਮਾਨ ਕਹਿੰਦਾ ਮੈਂ ਯੂਨੀਵਰਸਿਟੀ ਬਚਾਊਂਗਾ, ਉਧਰੋਂ ਪੰਜਾਬ ਪੁਲਿਸ ਤੋਂ ਬੰਦੇ ਕਰਾਈ ਜਾਂਦਾ।
ਨਹੀਂ, ਉਹ ਜੇ ਦਿੱਲੀ 'ਚ ਕੁਝ ਹੋਇਆ ਹੁੰਦਾ ਹੈ ਨਾ, ਜਿੱਦਾਂ ਕੇਜਰੀਵਾਲ ਜੀ ਦਾ ਅੱਜ ਉਦਾਹਰਨ ਦਿੱਤੀ ਜਾ ਰਹੀ ਕਿ ਜਦੋਂ ਉਹਨੂੰ ਫੜੋ ਫੜਾਈ ਹੋਈ ਸੀ ਨਾ, ਤੇ ਉਦੋਂ ਤਾਂ ਸਾਰੇ ਵਹੀਰਾਂ ਕਰਕੇ ਉਧਰਲੇ ਪਾਸੇ ਚਲੇ ਗਏ ਸੀ।
ਬਾਈ ਰੌਲਾ ਰੌਲਾ ਇਹ ਨਹੀਂ ਯਾਰ, ਇਹ ਦੱਲੇ ਯਾਰ, ਸਾਫ਼ ਲਫ਼ਜ਼ਾਂ ਸਮਝ ਗਏ ਨਾ, ਇਹ ਦੱਲੇ ਲੋਕ ਨੇ ਇਹ।
ਪਰ ਅੱਜ ਨੌਜਵਾਨੀ ਦੇ ਨਾਲ ਖੜਨਾ ਚਾਹੀਦਾ ਸੀ ਨਾ ਇਸ ਨੌਜਵਾਨੀ ਨਾਲ।
ਨਹੀਂ, ਨੌਜਵਾਨੀ ਵੀ ਗੁੰਮਰਾਹ ਹੋ ਜਾਂਦੀ ਹੈ ਯਾਰ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਤੁਸੀਂ ਸਿੱਖ ਕਹਾਉਂਦੇ ਹੋ? ਚੁਰਾਸੀ ਤੁਹਾਡਾ ਤਖਤ ਢਾਤਾ, ਦਰਬਾਰ ਸਾਹਿਬ ਢਾਤਾ, ਤੁਹਾਡੀਆਂ ਬੱਚੀਆਂ ਕੁੜੀਆਂ ਨੰਗੀਆਂ ਕਰਕੇ ਤੁਹਾਡੇ ਭਰਾਵਾਂ ਦੇ ਪਿਓ ਨੂੰ ਉੱਤੇ ਪਾਇਆ, ਤੁਹਾਡੇ ਜਵਾਕ ਮਾਰੇ ਦੁੱਧ ਚੁੰਗਦੇ ਗਲ ਮਰੋੜ ਕੇ, ਤੁਹਾਡਾ ਚਾਲੀ ਹਜ਼ਾਰ ਮੁੰਡਾ ਮਾਰਤਾ। ਤੁਸੀਂ ਦੋ ਵਾਰੀ ਸਰਕਾਰ ਕਿਹਨੇ ਬਣਾਈ ਉਹ ਪੰਜਾਬ 'ਚ? ਆਏ ਜਿਹੜੇ ਦਾੜੇ ਹੁੰਦੇ ਆ ਸਿਰਾਂ ਤੇ ਪੱਗਾਂ ਤੇ ਕਾਂਗਰਸੀਆਂ ਦੇ ਪੈਰੀਆਂ ਦੇਈ ਜਾਂਦੇ ਹੁੰਦੇ ਆ, ਬੇਅਦਬੀਆਂ ਹੋਈਆਂ ਤੇ ਬਾਦਲਾਂ ਦਾ ਐਮਪੀ ਕਿਹਨੇ ਜਿਤਾਇਆ ਉਦੋਂ ਬਾਅਦ? ਆਲਾ ਲਿਖ ਲਓ ਮੈਥੋਂ ਗੱਲ, ਕੱਲ ਨੂੰ ਤਰਨ ਤਾਰਨ ਵੋਟਾਂ ਪੈਣੀਆਂ ਨੇ, ਜੇ ਨਾ ਉੱਥੇ ਬੌਕਰ ਜਿਤਾਈ ਨਾ ਲੋਕਾਂ ਨੇ।
ਲੱਗਦਾ
ਇਹ ਲੋਕ ਨੇ ਯਾਰ, ਇਹ ਪੰਜਾਬ ਦੀ ਗੱਲ ਕਰਨ ਵਾਲੇ ਉੱਥੇ ਹਰਾਉਣਗੇ ਉਹਨੂੰ ਮੁੰਡੇ ਨੂੰ, ਤੂੰ ਦੇਖ ਲਈ। ਉਹ ਐਡੀ ਵੱਡੀ ਉਹਦੀ ਕੁਰਬਾਨੀ ਆ, ਪਹਿਲਾਂ ਉਹ ਸੋਧਿਆ ਤੇ ਰੋਜ਼ ਗਾਲਾਂ ਕੱਢਦਾ ਸੀ ਧੀਆਂ ਭੈਣਾਂ ਨੂੰ, ਪਰ ਉਹ ਸੂਬਾ ਸਰਹੰਦ ਸੋਧਿਆ, ਉਹਦੀ ਕੁਰਬਾਨੀ ਤੁਸੀਂ ਕੀ ਮੁੱਲ ਦੇ ਦਿਓਗੇ?
ਹਾਂ ਸੂਰੀਆ
ਦੇ ਦੇਣਗੇ? ਇੱਕ ਵੋਟ ਨਹੀਂ ਤੁਸੀਂ ਪਾ ਸਕਦੇ, ਇਹਦਾ ਇਹੋ ਜਿਹੇ ਲੋਕ ਨੇ।
Tarn Taran ਦੀ ਹਵਾ ਲੱਗਦੀ ਨਹੀਂ ਇਸ ਵਾਰ ਮਨਦੀਪ ਦੇ ਹੱਕ ਵਿੱਚ ਨਹੀਂ ਜਾਊਗੀ?
ਤਾਂ ਮੈਂ ਜਾ ਕੇ ਆਇਆ, ਲਾ ਕੇ ਆਇਆ ਦੋ ਦਿਨ, ਦੇਖਿਆ ਮਾਹੌਲ, ਮੈਂ ਕੋਈ ਮਾਹੌਲ ਨਹੀਂ, ਹਰ ਘਰ ਤੇ ਭੈਣ ਬੌਕਰ ਵਾਲਿਆ ਝੂਲੀ ਜਾਂਦਾ ਝੰਡਾ ਜਿਹਾ।
ਹਾਂ ਬਿਲਕੁਲ, ਦੇਖਿਆ ਸੀ ਤਸਵੀਰਾਂ। ਹਾਂ, ਨਹੀਂ ਉਹ ਭੁੱਲ ਗਏ ਸੂਬੇ ਨੂੰ, ਸੂਬੇ ਨੇ ਕੀ ਕਹਿਰ ਵਰਤਾਇਆ ਸੀ ਉੱਥੇ, ਇੱਕ ਸੂਬਾ ਨਹੀਂ ਉੱਥੇ ਅਨੇਕਾਂ ਸੂਬੇ ਆਏ ਸੀ।
ਬਾਈ ਇਹੀ ਰੌਲਾ ਪੈ ਗਿਆ ਨਾ ਪੰਜਾਬ ਨਾਲ। ਪੰਜਾਬ ਆਹ ਤਾਂ ਜਿੰਨੇ ਮੈਂ ਕਹਿੰਦਾ ਇਹ ਜਾਗਦੇ ਸਿਰ ਨੇ, ਜ਼ਮੀਰਾਂ ਜਾਗਦੀਆਂ ਵਾਲੇ ਨੇ, ਨੌਜਵਾਨ ਵੀ ਹੈ, ਪਰ ਯਾਰ ਸਾਡੇ ਲੋਕਾਂ 'ਚ ਨਾ ਮੋਹ ਨਹੀਂ ਰਿਹਾ, ਤੜਫ ਨਹੀਂ, ਉਹ ਦਰਦ ਨਹੀਂ ਹੈਗਾ ਵੀ ਸਾਡਾ ਸਾਰਾ ਕੁਝ ਲੁੱਟਿਆ ਜਾ ਰਿਹਾ ਯਾਰ।
ਚੇਤਾ ਭੁੱਲ
ਅੱਜ ਉਹਨਾਂ ਯੂਨੀਵਰਸਿਟੀ ਆ, ਪਾਣੀ ਬੋਰਡਾਂ ਦੇ ਉੱਤੇ ਯਾਰ ਪੰਜਾਬੀ ਕਿਤੇ ਹੈ ਹੀ ਨਹੀਂ, ਜਾਂ ਹੈਗੀ ਤੀਜੇ ਨੰਬਰ ਤੇ ਹੈ ਬੋਲੀ ਸਾਡੀ ਸਾਡੀ ਯੂਨੀਵਰਸਿਟੀ ਦੇ ਵਿੱਚ ਦਿਖਾਓ।
ਲਿਖਿਆ ਪੰਜਾਬ
ਅਸੀਂ ਬਾਰਾਂ ਤੋਂ ਪੰਦਰਾਂ ਪਰਸੈਂਟ ਰਹਿ ਗਏ ਚੰਡੀਗੜ੍ਹ 'ਚ ਪੰਜਾਬੀ, ਇੱਥੋਂ ਘੱਟ ਪਚਾਸੀ ਪਰਸੈਂਟ ਬਾਹਰਲੇ ਆ ਗਏ। ਖੜ੍ਹ ਜੋ ਪੰਜ ਸੱਤ ਸਾਲ, ਥੋੜ੍ਹੀ ਡੈਮੋਗ੍ਰਾਫੀ ਪੰਜਾਬ ਦੀ ਬਦਲਣੀ ਹੈ, ਉੱਥੇ ਵੀ ਲਿਆ ਕੇ ਬਾਹਰਲੇ ਬੰਦੇ ਵਸਾਏ ਜਾ ਰਹੇ ਆ। ਇੱਕ ਐਡਰੈਸ ਦੇ ਉੱਤੇ ਪੰਜ ਪੰਜ ਚਾਰ ਚਾਰ ਸੌ ਵੋਟ ਬਣਾਈ ਜਾ ਰਹੀ, ਸਾਨੂੰ ਪਤਾ ਵੀ ਨਹੀਂ ਹੈਗਾ। ਸਾਡੀਆਂ ਵੋਟਾਂ ਜਿਹੜਾ ਐਸ ਆਈ ਆਰ ਦੇ ਤਹਿਤ ਨੇ ਕੱਟਣੀਆਂ, ਤੂੰ ਦੇਖ ਲਈ। ਅੱਜ ਜਿੰਨੇ ਸਾਡੇ ਵੀਹ ਲੱਖ ਤੋਂ ਪੱਚੀ ਲੱਖ ਸਾਡਾ ਜਵਾਕ ਬਾਹਰ ਗਿਆ, ਇਹਨਾਂ ਸਾਰੀਆਂ ਵੋਟਾਂ ਕੱਟਣਗੇ ਇੱਥੇ।
ਵੋਟਾਂ ਘੱਟ ਹੋਣਗੀਆਂ। ਅੱਛਾ, ਅੱਜ ਦਾਅਵੇਦਾਰੀ ਦੀ ਗੱਲ ਹੋ ਰਹੀ ਹੈ, ਵੈਸੇ ਦਾਅਵੇਦਾਰੀ ਤੇ ਖਤਮ ਹੋ ਰਹੀ ਚੰਡੀਗੜ੍ਹ ਤੋਂ, ਸਿਆਸਤਦਾਨ ਤੇ ਬੋਲਣੋਂ ਹੀ ਹਟ ਗਏ। ਵੋਟਾਂ ਦੇ ਵਿੱਚ ਇੱਕ ਮੁੱਦਾ ਹੁੰਦਾ ਸੀ ਚੰਡੀਗੜ੍ਹ ਦਾ ਮੁੱਦਾ, ਪਾਣੀ ਦਾ ਮੁੱਦਾ, ਪੰਜਾਬੀ ਬੋਲੀ ਦਾ ਮੁੱਦਾ।
ਬਾਈ ਰੌਲਾ ਰੌਲਾ ਮੇਰਾ ਇਹੀ ਹੈ ਨਾ ਵੀ ਜਦੋਂ ਇਹਨਾਂ ਨੇ ਮੰਨ ਲਓ ਚਲੋ ਇੱਥੇ ਕੱਲ ਨੂੰ ਬਾਦਲ ਸਰਕਾਰ ਆ ਜਾਂਦੀ ਹੈ, ਇੱਥੇ ਕੱਲ ਨੂੰ ਕਾਂਗਰਸ ਆ ਜਾਂਦੀ ਹੈ, ਕੀ ਇਹ ਯੂਨੀਵਰਸਿਟੀ ਬਚਾਉਣਗੇ? ਸੈਂਟਰ 'ਚ ਵੀ ਕਾਂਗਰਸ ਸੀ, ਥੱਲੇ ਵੀ ਕਾਂਗਰਸ ਸੀ, ਉਦੋਂ ਕਿਉਂ ਨਹੀਂ ਤੁਸੀਂ ਮਤਾ ਲਿਆਂਦਾ ਬਾਈ? ਕਿਉਂ ਨਹੀਂ ਇਹ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕੀਤੀ?
ਹੂੰ ਪੰਜਾਬ ਦੇ ਹੱਕ ਚਾਹੀਦਾ ਸੀ।
ਅੱਜ ਭਗਵੰਤ ਮਾਨ ਕਿਉਂ ਨਹੀਂ ਸੈਸ਼ਨ ਬੁਲਾ ਕੇ ਮਤਾ ਪਾਉਂਦਾ ਯੂਨੀਵਰਸਿਟੀ ਵਾਲਾ? ਸੀ I S F ਲਾਤੀ ਨਾ ਬੀਬੀਐਮਬੀ ਤੇ, ਕੀ ਕਰ ਲਿਆ ਭਗਵੰਤ ਮਾਨ ਨੇ? ਕੱਲੇ ਬਿਆਨ ਆ, ਅੰਦਰੋਂ ਇੱਕ ਗੱਲ ਆ ਯਾਰ, ਰੋਜ਼ ਗਾਹਾਂ ਗੱਲਾਂ ਬਾਤਾਂ ਕਰਦੇ ਆ, ਉੱਤੋਂ ਬਿਆਨ ਕਰਕੇ ਗੁੰਮਰਾਹ ਕਰਦੇ ਆ। ਸੋ ਜੇ ਮੈਂ ਬੋਲਦਾ ਨੂੰ ਤਕਲੀਫ ਹੁੰਦੀ ਆ।
ਅੱਛਾ, ਐਪਰੀਸ਼ੀਏਟ ਕਰਦੇ ਹੋ ਤੁਸੀਂ ਨੌਜਵਾਨਾਂ ਨੂੰ ਗੱਲ ਕੀਤੀ ਕਿ ਇਹ ਜਾਗਦੀਆਂ ਜ਼ਮੀਰਾਂ ਵਾਲੇ ਆ, ਪਰ ਇਹਨਾਂ ਦੇ ਦਰਿਆਵਾਂ ਦੇ ਮੂੰਹ ਮੋੜਨੇ ਆ ਨਾ ਅਕਸਰ, ਤੇ ਇਹਨਾਂ ਨੇ ਗਾਂਹ ਵੋਟਾਂ ਪਾਉਣੀਆਂ, ਇਹਨਾਂ ਨੇ ਬਾਨਵੇਂ ਲਿਆਂਦੇ ਸੀ, ਹੁਣ ਅਗਲੇ ਪਾਸੇ।
ਦੇਖੋ ਇਹ ਇਹ ਇਤਿਹਾਸ ਗਵਾਹ ਰਿਹਾ, ਜਦੋਂ ਜਦੋਂ ਜ਼ੁਲਮ ਹੋਇਆ ਇਹ ਜਵਾਨੀ ਉੱਠੀ ਹੈ।
ਠੀਕ ਹੈ, ਬਿਲਕੁਲ।
ਹੁਣ ਵੀ ਉੱਠੂਗੀ। ਮੈਂ ਕਦੇ ਨਾ ਉਮੀਦ ਨਹੀਂ ਹੋਇਆ। ਜਦੋਂ ਵੀ ਲੜੇ ਆ, ਯੋਧੇ ਗਿਣਤੀ ਦੇ ਲੜੇ ਆ। ਸੰਤਾਂ ਨਾਲ ਕਿੰਨੇ ਕੁ ਬੰਦੇ ਸੀਗੇ? ਸੌ ਤੋਂ ਵੀ ਘੱਟ ਬੰਦਾ ਸੀ ਤੇ ਪੰਜ ਦਿਨ ਗਾਹ ਪਾਈ ਰੱਖਿਆ। ਸੋ ਗਿਣਤੀ ਦੀ ਲੜਦੇ ਹੁੰਦੇ ਆ, ਲੜਨਗੇ ਹੁਣ ਵੀ ਉਵੇਂ ਹੀ, ਪਰ ਗਿਣਤੀ ਦੇ ਲੜਨਗੇ। ਰੌਲਾ ਤਾਂ ਇਹ ਆ ਵੀ ਦੂਜੇ ਘੱਟੋ ਘੱਟ ਨਾਲ ਤਾਂ ਹਾਰਾ ਨਾਰਾ ਮਾਰਦੇ ਯਾਰ, ਖੜਤਾ ਜਾਓ ਯਾਰ।
ਅੱਛਾ, ਨੋਟੀ ਨੋਟੀਫਿਕੇਸ਼ਨ ਭੇਜ ਕੇ ਕੀ ਚੈੱਕ ਕੀਤਾ ਗਿਆ? ਪੰਜਾਬ ਦੀ ਨੌਜਵਾਨੀ ਨੂੰ ਵੇਖਿਆ ਗਿਆ ਕਿ ਕਿਤੇ ਟੀਕਾ ਲਾਇਆ ਗਿਆ?
ਉਹ ਟੀਕਾ ਲਾਇਆ ਗਿਆ, ਟੀਕਾ ਟੀਕਾ ਲਾਉਂਦੇ ਨੇ, ਚੁੰਡੀ ਵੱਢਦੇ ਵੀ ਦੇਖਦੇ ਆ, ਮਾੜਾ ਮੋਟਾ ਕੁਸਕਦੇ ਆ, ਬੁੜਕਦੇ ਆ।
ਹੂੰ ਕਰੰਟ ਵੇਖਿਆ ਜਾਵੇ।
ਅਸਲ ਤੂੰ ਦੇਖੋ ਬਾਈ, ਅਸਲ ਦੇ ਵਿੱਚ ਜਿੱਦੇ ਪੰਜਾਬ ਤੇ ਕਬਜ਼ਾ ਕਰ ਗਏ, ਤੈਨੂੰ ਫੇਰ ਰੰਗ ਦਿਖਾਉਂ।
ਹੂੰ ਹੂੰ ਖਤਮ ਹੋ ਗਈ।
ਹੁਣ ਨਿਊ ਐਜੂਕੇਸ਼ਨ ਪਾਲਿਸੀ ਉਹ ਇੰਨੀ ਖਤਰਨਾਕ ਆ, ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਲਾਗੂ ਕੀਤੀ ਹੈ। ਸਭ ਤੋਂ ਪਹਿਲਾ ਸੂਬਾ ਪੰਜਾਬ ਆ ਨਿਊ ਐਜੂਕੇਸ਼ਨ ਪਾਲਿਸੀ ਨੂੰ ਲਾਗੂ ਕਰਨ ਵਾਲਾ ਪੰਜਾਬ 'ਚ। ਦੱਖਣ ਨੇ ਹਾਲ ਤੱਕ ਨਹੀਂ ਕੀਤੀ, ਇਹਨੇ ਬਾਈ 'ਚ ਕਰਤੀ ਸੀਗੀ, ਵੀਹ ਦੀ ਪਾਲਿਸੀ ਆਈ ਹੋਈ ਆ।
ਹੂੰ ਹੂੰ
ਬੰਗਾਲ ਨੇ ਹਾਲ ਤੱਕ ਲਾਗੂ ਨਹੀਂ ਕੀਤੀ, ਕਿਸੇ ਦੱਖਣੀ ਸੂਬੇ ਨੇ ਲਾਗੂ ਨਹੀਂ ਕੀਤੀ, ਇਹਨੇ ਲਾਗੂ ਕਰਤੀ ਇੱਥੇ। ਬਸ ਸਾਡੇ ਲੋਕਾਂ ਨੂੰ ਨਹੀਂ ਪਤਾ ਵੀ ਇਹ ਐਜੂਕੇਸ਼ਨ ਪਾਲਿਸੀ ਹੈ ਕੀ ਬਲਾ। ਤੁਹਾਡੀਆਂ ਸਕੂਲਾਂ ਦੀ ਪ੍ਰਾਰਥਨਾ ਬਦਲਤੀ ਸਵੇਰ ਦੀ, ਥੋੜਾ ਸਿਲੇਬਸ ਬਦਲੀ ਜਾਂਦੇ ਆ, ਇਤਿਹਾਸ ਬਦਲੀ ਜਾਂਦੇ ਆ, ਥੋੜਾ ਸਾਹਿਤ ਬਦਲੀ ਜਾਂਦੇ ਆ, ਤੁਹਾਡੀ ਤੁਹਾਡੇ ਉੱਤੇ ਸੰਸਕ੍ਰਿਤ ਥੋਪਣ ਲੱਗ ਗਏ, ਹਿੰਦੀ ਛੱਡੋ ਸੰਸਕ੍ਰਿਤ ਥੋਪਣ ਲੱਗ ਗਏ ਗਾਹਾਂ।
ਆ ਕਿਤੇ ਕਹਿਤਿਆਂ ਦੇ ਵਿੱਚ ਨਾ ਗੁਰੂ ਬਾਬੇ ਦਾ ਨਾਮ ਜ਼ਿਕਰ ਆਉਂਦਾ ਹੁੰਦਾ ਸੀ, ਕਹਿਤਿਆਂ ਦੇ ਵਿੱਚ ਨਾ ਸਾਡੇ ਯੋਧੇ ਦੀਆਂ ਗਥਾਵਾਂ ਆਉਂਦੀਆਂ ਹੁੰਦੀਆਂ ਸੀ, ਹੁਣ ਤੇ ਬਦਲ ਗਿਆ ਸਾਰਾ ਕੁਝ।
ਨਹੀਂ, ਤੁਸੀਂ ਦੇਖੋ ਐਸ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਦਿਹਾੜਾ ਨਹੀਂ ਮਨਾਉਣ ਦਿੱਤਾ। ਆਪਾਂ ਕਹਿੰਦੇ ਮੋਦੀ ਪੱਗ ਬੰਨ੍ਹ ਕੇ ਗੁਰਦੁਆਰੇ ਆ ਗਿਆ, ਅਮਿਤ ਸ਼ਾਹ ਜੋਗੀ ਪੱਗ ਬੰਨ੍ਹ ਕੇ ਗੁਰਦੁਆਰੇ ਆ ਗਿਆ। ਉਹ ਅਸਰ ਕੀ ਕਰ ਰਹੇ ਨੇ? ਉਹ ਸਾਡੇ ਜਿਹੜੇ ਯੋਧੇ ਆ, ਜਿਹੜੇ ਉਹਨਾਂ ਦੇ ਦਿਹਾੜੇ ਆ, ਉਹ ਆਪਣੇ ਮੁਤਾਬਕ ਮਨਾ ਰਹੇ ਆ। ਸਾਹਿਬਜ਼ਾਦਿਆਂ ਦੇ ਦਿਹਾੜੇ ਵੀਰ ਬਾਲ ਦਿਵਸ 'ਚ ਬਦਲਤੇ, ਬਾਬਾ ਬੰਦਾ ਸਿੰਘ ਬਹਾਦਰ ਦਾ ਦਿਹਾੜਾ ਮਾਧੋ ਦਾਸ ਬੈਰਾਗੀ ਬਣਾਤਾ। ਅਸਲ ਦੇ ਵਿੱਚ ਸਿੱਖਾਂ ਨੂੰ ਸਿਮੂਲੇਟ ਕਰਨ ਦੀ ਚਾਲ ਚੱਲੀ ਜਾ ਰਹੀ ਹੈ। ਸਿੱਖੋਂ ਤਾਂ ਮਰਦੇ ਨਹੀਂ, ਨਾ ਇਹ ਅਬਦਾਲੀਆਂ ਤੋਂ ਮਰੇ ਆ, ਨਾ ਇਹ ਮੱਸੇ ਰੰਗੜਾਂ ਦੇ ਖਤਮ ਹੋਇਆ, ਨਾ ਇਹ ਅੰਗਰੇਜ਼ਾਂ ਤੋਂ ਖਤਮ ਹੋਏ ਆ। ਇਹ ਕਹਿੰਦੇ ਵਿੱਚ ਹੀ ਸਮਾ ਲਓ, ਆਇਡੈਂਟੀਟੀ ਖਤਮ ਕਰ ਦਿਓ, ਪਛਾਣ ਖਤਮ ਕਰ ਦਿਓ। ਉਹਨਾਂ ਦੀ ਜਿਹੜੀ ਵੱਖਰੀ ਗੱਲ ਕਰਦੇ ਆ ਇਹ, ਸਾਡੀ ਬੋਲੀ ਵੱਖਰੀ, ਸਾਡਾ ਧਰਮ ਵੱਖਰਾ, ਸਾਡੀ ਪਛਾਣ ਵੱਖਰੀ, ਉਹਨੂੰ ਕਿਵੇਂ ਖਤਮ ਕਰਨਾ, ਇਹ ਉਹ ਤੇ ਲੱਗੇ ਆ। ਉਹਦੇ ਤਹਿਤ ਸਾਰੀਆਂ ਪਾਲਿਸੀਆਂ ਆ ਰਹੀਆਂ, ਏਜੰਡੇ। ਇਹਦਾ ਬਾਈ ਵੀਹ ਸੌ ਸੱਤਰ ਤੱਕ ਦਾ ਇੱਕ ਏਜੰਡਾ ਕਾਂਗਰਸ ਦਾ, ਆਰ ਐਸ ਐਸ ਦਾ, ਵੀ ਵੀਹ ਸੌ ਸੱਤਰ ਤੱਕ ਸਿੱਖ ਰਹਿਣਗੇ, ਸਿੱਖੀ ਨਹੀਂ ਰਹਿਣੀ।
ਸੋਚ ਮਾਰ ਦੇਣੀ ਹੈ।
ਨਹੀਂ ਨਹੀਂ, ਇੱਕ ਨਹੀਂ, ਹਜ਼ਾਰਾਂ ਏਜੰਡਿਆਂ ਤੇ ਕੰਮ ਹੋ ਰਿਹਾ, ਹਜ਼ਾਰਾਂ ਸਕੀਮਾਂ ਸਿਆਸਤਾਂ ਤੇ ਕੰਮ ਹੋ ਰਿਹਾ। ਉਹ ਇਹ ਥੋੜੀ ਇਕੱਲੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਆ। ਪਾਣੀਆਂ 'ਚ ਜ਼ਹਿਰ ਪਾਈ ਜਾ ਰਹੀ ਹੈ, ਉਹ ਦੇਖੋ ਕੀ ਹਾਲ ਆ ਸਤਲੁਜ ਦਾ ਸਾਡੇ ਦਾ, ਠੀਕ ਆ। ਫਿਰ ਬੋਲੀ ਮਾਰੀ ਜਾ ਰਹੀ ਹੈ, ਇਤਿਹਾਸ ਕਿਤਾਬਾਂ 'ਚੋਂ ਬਦਲਿਆ ਜਾ ਰਿਹਾ। ਜਿੰਨੀਆਂ ਇਤਿਹਾਸਕ ਸਾਡੀਆਂ ਨਿਸ਼ਾਨੀਆਂ ਨੇ, ਵਿਰਾਸਤਾਂ ਨੇ, ਉਹ ਢਾਹ ਢੇਰੀ ਕੀਤੀਆਂ ਜਾ ਰਹੀਆਂ ਨੇ। ਅੱਛਾ, ਇਦੋਂ ਅੱਗੇ ਸਾਡਾ ਡੀਐਨਏ ਬਦਲਿਆ ਜਾ ਰਿਹਾ। ਆਈਵੀਐਫ ਸੈਂਟਰਾਂ ਦੇ ਵਿੱਚ ਲਿਆ ਕੇ ਸਪਰਮ ਜਿਹੜਾ ਗੈਰ ਪੰਜਾਬੀਆਂ ਦਾ ਸਾਡੀਆਂ ਗਰਭ 'ਚ ਭਰਿਆ ਜਾ ਰਿਹਾ, ਉਹ ਸਾਡੀ ਬਹੁਤ ਖਤਰਨਾਕ ਨਸਲਕੁਸ਼ੀ ਹੈ। ਲੜਦਾ ਡੀਐਨਏ ਹੁੰਦਾ, ਦਲੇਰੀਆਂ, ਅਣਖਾਂ, ਜੁਰਤਾਂ ਡੀਐਨਏ 'ਚ ਹੁੰਦੀਆਂ।
ਡੀਐਨਏ ਚ
ਡੀਐਨਏ ਬਦਲ ਗਿਆ, ਕਹਾਣੀ ਖਤਮ ਆ। ਮੋਹਨ ਭਾਗਵਤ ਦਾ ਬਿਆਨ ਸੁਣੋ, ਉਹ ਕਹਿੰਦਾ ਸ਼ੁੱਧ ਆਰੀਅਨ ਨਸਲ ਤਿਆਰ ਕਰਨੀ ਹੈ, ਸ਼ੁੱਧ ਆਰੀਅਨ ਡੀਐਨਏ ਤਿਆਰ ਕਰਨਾ, ਉਹ ਇਕੱਠਾ ਕਰ ਰਿਹਾ ਹਨਾ।
ਖਤਰੇ ਦੀ ਝੰਡੀ ਹੈ।
ਇਹ ਉਹ ਕੁਛ ਤਾਂ ਸਾਨੂੰ ਦਿਖਦੀਆਂ ਨੇ ਵੀ ਆਹ ਦਿਖ ਰਿਹਾ ਵੀ ਆਹ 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 ਸਿਆਸਤਾਂ ਹੋ ਰਹੀਆਂ ਕੁਛ, ਜਿਵੇਂ ਤਿੰਨ ਸੌ ਅਠਾਈ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ,
ਕੁਝ ਥੱਲੇ ਥੱਲੇ ਜਿੱਦਾਂ ਜੜ੍ਹਾਂ ਵੱਢੀਆਂ ਜਾ ਰਹੀਆਂ। ਗੁਰੂ ਸਾਹਿਬ
ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਕੱਲ੍ਹ ਨੂੰ ਗੁਰਬਾਣੀ ਦੀਆਂ ਤੁਕਾਂ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਕੌਣ ਦੱਸੂਗਾ ਵੀ ਆਹ ਤੁਕ ਬਦਲਤੀ, ਆਹ ਅਰਥ ਬਦਲਤੇ? ਕਿੰਨੇ ਬੰਦਿਆਂ ਨੇ ਮੂੰਹ ਜ਼ਬਾਨੀ ਸਾਰੀ ਗੁਰਬਾਣੀ ਕੰਠ ਆ? ਜਿਨ੍ਹਾਂ ਦੇ ਕੰਠ ਹੈ, ਜਿਨ੍ਹਾਂ ਦੇ ਯਾਦ ਹੈ, ਉਹ ਇਹਨਾਂ ਦੇ ਪਹਿਲਾਂ ਹੀ ਦਲਾਲ ਬਣੇ ਹੋਏ ਆ। ਉਹ ਖਾਕੀ ਨਿੱਕਰਾਂ ਪਹਿਲੇ ਪਾਈ ਬੈਠੇ ਕਛਹਿਰੇ ਲਾ ਕੇ। ਏਜੰਡਾ ਸਮਝੋ ਯਾਰ, ਵਿੱਚ ਕੰਮ ਕੀ ਹੋ ਰਿਹਾ, ਚੱਲ ਕੀ ਰਿਹਾ ਪਿੱਛੇ। ਇਹ ਗੱਲ ਇੱਥੇ ਯੂਨੀਵਰਸਿਟੀ ਦੀ ਥੋੜੀ ਸੈਂਟਰ ਦੀ ਹੈਗੀ।
ਸੈਨੇਟ ਚੋਣਾਂ ਦੀ ਗੱਲ ਹੋ ਰਹੀ ਆ, ਹੁਣ ਵੀ ਨੌਜਵਾਨ ਕਹਿ ਰਹੇ ਸੀ ਕਿ ਸਾਨੂੰ ਤੇ ਯੂਨੀਵਰਸਿਟੀ ਦਾ ਕੋਈ ਅਧਿਕਾਰੀ ਮਿਲਣ ਵਾਸਤੇ ਵੀ ਨਹੀਂ ਪਹੁੰਚਿਆ। ਸਵੇਰ ਦਾ ਪ੍ਰੋਟੈਸਟ ਹੋਵੇ, ਲਾਲਾ ਲਾਲਾ ਪੂਰੇ ਦੇਸ਼ ਨਹੀਂ ਵਿਦੇਸ਼ਾਂ 'ਚ ਵੀ ਹੋ ਗਈ ਹੁਣ ਤੇ ਵੈਸੇ ਨੌਜਵਾਨਾਂ ਦੀ ਜਿੱਤ ਦੀ, ਪਰ ਇੱਥੇ ਕੋਈ ਪਹੁੰਚੇ ਹੀ ਨਾ ਆਣ ਕੇ।
ਬਾਈ ਪਹੁੰਚਣਗੇ ਵੀ, ਇਹ ਨਹੀਂ ਮਸਲਾ ਹੈਗਾ। ਗੱਲ ਇਹ ਆ ਜਾਂਦੀ ਹੈ ਬਾਰ-ਬਾਰ ਵੀ ਸਾਡੇ ਲੋਕ ਉਵੇਂ ਤਿਆਰ ਹੈਗੇ। ਅੱਜ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਕਿਉਂ ਨਹੀਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ ਇੱਥੇ ਕਿਉਂ ਨਹੀਂ ਲੋਕ ਪਹੁੰਚੇ? ਮੈਂ ਲੈਂਡ ਪੂਲਿੰਗ ਨੀਤੀ ਦੇ ਜਦੋਂ ਆਈ ਆ, ਮੈਂ ਸਾਰੇ ਪਿੰਡਾਂ 'ਚ ਗਿਆ। ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਜ਼ਮੀਨ ਦੇਣ ਨੂੰ ਤਿਆਰ ਆ ਜੀ ਸਰਕਾਰ? ਕਹਿੰਦੇ ਮਰ ਜਾਂਗੇ ਜਾਂ ਮਾਰ ਦਾਂਗੇ। ਮੈਂ ਇਹ ਦਸ ਕਰੋੜ ਦਵਾ ਮੈਂ ਇਕੱਲੇ ਦਾ, ਕਹਿੰਦੇ ਲਿਆ ਦਵਾ ਦੇ।
ਦੇ ਦਾਂਗੇ, ਹਾਂ ਪੈਸੇ ਦੇ ਦਿਓ ਫਿਰ ਦੇ ਦਾਂਗੇ, ਵੱਧ ਪੈਸੇ ਮਿਲ ਜਾਣਗੇ।
ਲੈ ਤੁਸੀਂ ਧਰਤੀ ਅੱਜ ਫਲਸਤੀਨ ਆਧਾਰ ਨਾ ਸਾਡੇ ਕੋਲੇ, ਫਲਸਤੀਨੀਆਂ ਨੇ ਐਂ ਧਰਤੀ ਛੱਡੀ ਸੀ ਆਪਣੀ, ਤੇ ਅੱਜ ਹਾਲਾਤ ਦੇਖ ਲਓ। ਅੱਜ ਧਰਤੀ ਛੱਡ ਰਹੇ ਆ ਨਾ, ਇੱਥੋਂ ਭੱਜ ਰਹੇ ਆ ਵੇਚ ਕੇ, ਤੇ ਸਾਡੇ ਹਾਲਾਤ ਫਲਸਤੀਨਾਂ ਨਾਲੋਂ ਭੈੜੇ ਹੋਣੇ ਆ। ਛਿੱਤਰ ਪੈਣ ਲੱਗ ਗਏ ਸਾਰੇ ਮੁਲਕਾਂ 'ਚ ਬਾਹਰ ਨਾ ਸਾਡੇ ਵਾਲਿਆਂ ਦੇ। ਅਮਰੀਕਾ ਦਾ ਫੜ ਫੜ ਕੱਢੀ ਤੁਰਿਆ ਜਾਂਦਾ, ਇੰਗਲੈਂਡ 'ਚ ਕਿੱਡਾ ਵੱਡਾ ਇਕੱਠ ਹੋਇਆ ਬਾਹਰਲਿਆਂ ਦੇ ਖਿਲਾਫ, ਆਸਟ੍ਰੇਲੀਆ 'ਚ ਇਕੱਠ ਹੋਏ ਆ ਇਮੀਗ੍ਰੈਂਟਾਂ ਦੇ ਖਿਲਾਫ। ਇੱਧਰ ਮੁੜਨਾ ਪੈਣਾ, ਇੱਥੋਂ ਵੇਚੀ ਬੈਠੇ ਹੋ, ਜਾਓਗੇ ਕਿੱਥੇ? ਦਿਹਾੜੀ ਤੁਹਾਡੇ ਕੋਲ ਹੋਣੀ ਨਹੀਂ। ਜਿਹੜੀ ਧਰਤੀ ਖਾਤਰ ਸਾਡੇ ਗੁਰੂ ਪਰਿਵਾਰ ਵਾਰ ਗਏ, ਜਿਹੜੀ ਧਰਤੀ ਖਾਤਰ ਸਾਡੇ ਯੋਧੇ ਸਿਰ ਲਾ ਗਏ, ਖੂਨ ਡੋਲ ਗਏ, ਘੱਲੂਘਾਰੇ ਝੱਲ ਗਏ, ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਝੋਲੀਆਂ 'ਚ ਪਾ ਲਏ ਧਰਤੀ ਖਾਤਰ, ਅਸੀਂ ਛੱਡ ਕੇ ਭੱਜੀ ਜਾਂਦੇ ਆ।
ਬਾਹਰ ਇੱਕ ਨੌਜਵਾਨ ਦੀ ਮੈਂ ਸਪੀਚ ਸੁਣੀ ਹੁਣੇ, ਅਸ਼ਮੀਤ, ਅਸ਼ਮੀਤ ਦਾ ਨਾਮ ਸ਼ਾਇਦ ਵੀਰ ਦਾ ਹੈ ਨਾ, ਅਸ਼ਮੀਤ ਹੈ ਨਾ, ਤੇ ਬੜੇ ਵਧੀਆ ਬੋਲ ਸੀ।
ਅਸ਼ਮੀਤ ਮੁੰਡਾ, ਹਾਂ ਹਾਂ
ਉਹਨੇ ਚੰਡੀਗੜ੍ਹ ਦੀ ਗੱਲ ਕੀਤੀ, ਉਹ ਕਹਿੰਦਾ ਇਹ ਇਕੱਲਾ ਸਾਡਾ ਇੱਥੇ ਦਾਅਵਾ ਨਹੀਂ, ਕਹਿੰਦਾ ਚੰਡੀਗੜ੍ਹ ਦੇ ਦਾਅਵਾ ਇਹ ਸ਼ਾਇਦ ਸਾਡੇ ਬਾਕੀ ਦੇ ਭੁੱਲ ਗਏ ਸਨ ਤੇ ਚੰਡੀਗੜ੍ਹ ਵੀ ਭੁੱਲ ਗਏ ਕਿ ਸਾਡਾ ਆਪਣਾ ਚੰਡੀਗੜ੍ਹ ਸੀ, ਇਹ ਸਾਡੇ ਪਿੰਡ ਦੇ ਉਜਾੜਨ ਤੋਂ ਬਾਅਦ ਬਣਿਆ,
ਬਾਈ ਉਹੀ ਤਾਂ ਗੱਲ ਮੈਂ ਬੋਲਿਆ ਸੀ ਵੀ ਚੰਡੀਗੜ੍ਹ ਖਾਇਆ ਕਿਹਨੇ, ਲੜਿਆ ਕਿਉਂ ਨਹੀਂ ਕੋਈ, ਗੱਲ ਹੀ ਕਿਉਂ ਹੁਣ ਹਟ ਗਈ?
ਖਤਮ ਹੋ ਗਿਆ ਸਾਰਾ ਕੁਝ,
ਚੰਡੀਗੜ੍ਹ ਉਹੀ ਆ ਗਈ, ਪਾਣੀ ਡੈਮ ਸਾਰਾ ਵਿੱਚ ਆ ਗਿਆ ਨਾ।
ਸਾਰਾ ਬੰਦ
ਫੈਡਰਲ ਢਾਂਚੇ ਦੀ ਆਪਾਂ ਗੱਲ ਕਰ ਰਹੇ ਹਾਂ, ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰ ਰਹੇ ਹਾਂ ਨਾ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰ ਰਹੇ ਹਾਂ।
ਮਤੇ ਦੀ
ਅਨੰਦਪੁਰ ਸਾਹਿਬ ਦੇ ਮਤੇ ਨੂੰ ਵੱਖਵਾਦੀ ਮਤਾ ਬਣਾਤਾ, ਅੱਤਵਾਦੀਆਂ ਦਾ ਮਤਾ ਬਣਾਤਾ। ਮਤੇ 'ਚ ਹੈ ਕੀ ਸੋਚ ਪੜੋ, ਪਾਣੀ, ਬੋਲੀ, ਪਵਿੱਤਰ ਸ਼ਹਿਰ ਦਾ ਦਰਜਾ, ਚੰਡੀਗੜ੍ਹ ਪੰਜਾਬ ਦਾ, ਪੰਜਾਬੀਆਂ ਨੂੰ ਨੌਕਰੀਆਂ, ਆਹੀ ਤਾਂ ਗੱਲਾਂ ਨੇ ਉਹ 'ਚ।
ਅੱਜ ਉਸੇ ਨੂੰ ਵੇਖਿਆ ਜਾ ਰਿਹਾ, ਉਹ ਅੱਜ ਵੇਖਿਆ ਜਾ ਰਿਹਾ, ਉਹ ਇਕੱਲੇ ਇਕੱਲਾ ਮੁੱਦੇ ਤੇ ਲੜਾਈ ਲੜੀ ਜਾ ਰਹੀ ਹੈ।
ਅਸੀਂ ਡੋਮਿਸਾਈਲ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਬੋਨਾਫਾਈਡ ਦੀ ਗੱਲ ਕਿਉਂ ਨਹੀਂ ਹੋ ਰਹੀ? ਕਾਨੂੰਨ ਕਿਉਂ ਨਹੀਂ ਬਣ ਰਿਹਾ ਬਈ ਪੰਜਾਬ 'ਚ ਵੀ ਬਾਹਰਲਾ ਬੰਦਾ ਜ਼ਮੀਨ ਨਾ ਲਵੇ, ਬਾਹਰਲਾ ਬੰਦਾ ਵੋਟ ਨਾ ਬਣਾ ਸਕੇ ਸ਼ਰਤਾਂ ਤੋਂ ਬਿਨਾਂ, ਬਾਹਰਲਾ ਬੰਦਾ ਨੌਕਰੀ ਲੈ ਸਕੇ ਬਿਨਾਂ ਡੋਮਿਸਾਈਲ ਤੋਂ, ਬੋਨਾਫਾਈਡ ਤੋਂ? ਹਿਮਾਚਲ 'ਚ ਕਾਨੂੰਨ ਆ, ਉੱਤਰਾਖੰਡ, ਨਾਗਾਲੈਂਡ, ਮਨੀਪੁਰ, ਸਿੱਕਮ, ਮੇਘਾਲਿਆ, ਅਸਾਮ, ਰਾਜਸਥਾਨ, ਕਸ਼ਮੀਰ, ਇੱਥੇ ਕਾਨੂੰਨ ਆ ਉਹਨਾਂ ਦੇ। ਤੁਸੀਂ ਲੈ ਕੇ ਦਿਖਾਓ ਉੱਥੇ ਨੌਕਰੀਆਂ ਤੇ ਆਪਣੀਆਂ ਜ਼ਮੀਨਾਂ।
ਉਧਰ ਨੂੰ ਜੇ ਜਾਂਦੇ ਤਾਂ ਡੈਮੋਗ੍ਰਾਫੀ ਤਾਂ ਆਪੇ ਬਦਲਣੀ ਆ ਬਾਈ ਪੰਜਾਬ ਦੀ।
ਅੱਛਾ, ਅਪਰਾਧ ਵੀ ਵਧਿਆ, ਅਪਰਾਧ ਜਿੱਥੇ ਜਿੱਥੇ ਵੀ ਹੋਇਆ ਤੁਸੀਂ ਉੱਥੇ ਪਹੁੰਚੇ ਵੀ ਹੋ, ਕਿਉਂਕਿ ਆਵਾਜ਼ ਬਣੇ ਹੋਏ ਹੋ ਪੰਜਾਬ ਦੇ ਤੁਸੀਂ। ਕੀ ਲੱਗਦਾ ਉਹ ਅਪਰਾਧੀ ਲੋਕ ਜਿਹੜੇ ਇੱਧਰ ਆਣ ਕੇ ਵਸੇ ਹੋਏ ਆ ਤੇ ਆਣ ਕੇ ਕੁਛ
ਬਾਈ ਅਪਰਾਧ ਅਪਰਾਧ ਆਪਾਂ ਕਿਸੇ ਖਾਸ ਫਿਰਕੇ ਨਾਲ ਨਹੀਂ ਜੋੜ ਸਕਦੇ। ਮਸਲਾ ਇਹ ਆ ਕਿ ਇਹ ਪੰਜਾਬ ਦੀ ਖਾਤਰ ਅਸੀਂ ਕੁਰਬਾਨੀਆਂ ਕੀਤੀਆਂ, ਜਾਨਾਂ ਦਿੱਤੀਆਂ ਨੇ ਸਾਡਾ।
ਕੁਰਬਾਨੀ ਬਿਲਕੁਲ, ਹਾਂ, ਇਹ ਸਾਡਾ ਆਪਣਾ
ਔਰ ਸਾਡੇ ਨਾਲ ਵਾਅਦੇ ਵੀ ਤਾਂ ਇਹੀ ਹੋਏ ਨਹਿਰੂ ਵਰਗਿਆਂ ਵੱਲੋਂ ਵੀ ਇੱਕ ਐਸਾ ਖਿੱਤਾ ਹੈ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ।
ਹੱਕ ਵੀ ਹੈ, ਆਜ਼ਾਦੀ ਨਹੀਂ ਕਮਾਣਾਂਗੇ।
ਅੱਜ ਉਹ ਖਿੱਤੇ 'ਚ ਵੀ ਸਾਨੂੰ ਤੁਸੀਂ ਘੱਟ ਗਿਣਤੀ 'ਚ ਕਰਨ ਨੂੰ ਫਿਰਦੇ ਹੋ।
ਹੂੰ
ਚੰਡੀਗੜ੍ਹ 'ਚ ਮੈਨੂੰ ਗੇੜਾ ਮਾਰੋ, ਲੱਗਦਾ ਹੈ ਪੰਜਾਬ ਦਾ ਕੋਈ ਮਾੜਾ ਮੋਟਾ ਨਜ਼ਰ ਆਉਂਦਾ ਇੱਥੇ ਕੁਛ? ਨਾ ਬੰਦੇ ਪੰਜਾਬੀ ਦਿਖਦੇ ਆ, ਨਾ ਬੋਲੀ ਪੰਜਾਬੀ ਦਿਖਦੇ, ਨਾ ਦਫ਼ਤਰਾਂ 'ਚ, ਨਾ ਕਦੇ ਬੋਰਡਾਂ ਤੇ, ਨਾ ਕਦੇ ਹੋਰ ਪਾਸੇ, ਨਾ ਨੌਕਰੀਆਂ 'ਚ। ਸਾਡੇ ਕਿੱਥੇ ਗਏ ਪੰਜਾਬੀ?
ਇਹ ਲੱਖੇ ਆਵਾਜ਼ ਤੁਸੀਂ ਬੜੀ ਚੁੱਕਦੇ ਹੋ ਕਿ ਲੋਕ ਜਾਗਰੂਕ ਨਹੀਂ ਹੋ ਰਹੇ, ਕੀ ਲੱਗਦਾ ਕਿਤੇ ਨਾ ਕਿਤੇ ਤਾਂ ਕਮੀਆਂ ਹੈਗੀਆਂ ਨਾ ਪੰਜਾਬ ਦੇ ਜਦ?
ਜੇ ਮੈਂ ਸਰਪੰਚ ਖੜਾ ਹੋਇਆ ਮੈਨੂੰ ਉਹ ਵੀ ਹਰਾ ਦੇਣਗੇ।
ਹੂੰ ਕਹਿਣਗੇ ਲੱਖੇ ਨੂੰ ਵੋਟ ਨਾ ਪਵਾ ਦੇਣਾ।
ਨਾ ਨਾ ਨਾ, ਇਹ ਤਾਂ ਸੁਣਨ ਨਹੀਂ ਆਉਂਦੇ ਆ। ਵੋਟ ਪਾਉਣ ਵੇਲੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਲੰਘ ਜਾਂਦੇ ਆ।
ਤੇ ਜਦੋਂ ਲੱਖਾ ਬੋਲਦਾ ਹੁੰਦਾ ਲੱਖਾ ਬਾਈ, ਉਦੋਂ ਤੇ ਬੜੀਆਂ ਉੱਚੀ ਉੱਚੀ ਡੀਂਗਾਂ ਮਾਰਦੇ ਸਾਡੇ ਵਰਗੇ, ਤੇ ਫਿਰ ਜਕਾਰੇ ਛੱਡੇ ਜਾਂਦੇ ਆ ਦੋਵੇਂ ਬਾਹਾਂ।
ਉਦੋਂ ਹੀ ਕਰਦੇ ਆ ਇਹ। ਮੈਂ ਤਾਂ ਦੇਖ ਲਿਆ ਢਾਂਚਾ ਇਹਦਾ, ਮੈਂ ਗਾਹਾਂ ਨੂੰ ਗਾਹਾਂ ਨੂੰ ਚੋਣ ਲੜੂੰ, ਬਟ ਮੈਨੂੰ ਫਿਰ ਹਰਾਉਣਗੇ ਇਹਨਾਂ ਨੂੰ, ਹਰਾਉਣਾ ਹੀ ਹਰਾਉਣਾ ਮੈਨੂੰ ਤਾਂ ਇਹਨਾਂ ਨੇ।
ਹੂੰ ਹੂੰ
ਇਹ ਉਹੀ ਗੱਲ ਆ ਨਾ, ਨਿੱਜ ਨਾਲ ਜੁੜੇ ਹੋਏ ਲੋਕ ਹੈ, ਲਾਲਚ ਨਾਲ ਜੁੜੇ ਲੋਕ ਹੈ, ਗਰਜਾਂ ਨਾਲ ਜੁੜੇ ਹੋਏ ਲੋਕ, ਧੜਿਆਂ ਨਾਲ ਜੁੜੇ ਹੋਏ ਲੋਕ ਹੈ, ਪੰਜਾਬ ਨਾਲ ਨਹੀਂ ਜੁੜੇ ਹੋਏ।
ਨਹੀਂ, ਲੱਖਾ ਕਿਤੇ ਲਾਲਚ ਕਰਕੇ ਲੱਗਦਾ ਸਟੇਜਾਂ ਮੱਲ ਲਿਆ ਕਿ ਕੀ ਲੱਗਦਾ ਤੁਹਾਨੂੰ ਲੱਖੇ ਨੂੰ ਕੀ ਲਾਲਚ ਆ?
ਮੈਨੂੰ ਮੈਨੂੰ ਲਾਲਚ ਕਾਹਦਾ ਹੋਣਾ? ਮੈਂ ਤਾਂ ਰਾਤ ਡੂਢ ਵਜੇ ਦਾ ਆਇਆ, ਮੈਨੂੰ ਪਤਾ ਦਿਨੇ ਵੜਨੇ ਦਾ, ਰਾਤ ਟੱਪ ਕੇ ਆਏ ਆ।
ਤੇ ਫਿਰ ਲੱਖੇ ਦੀ ਲੋਕ ਕਿਉਂ ਨਹੀਂ ਸੁਣਦੇ? ਲ- ਮੰਨਣਾ ਤੇ ਇਹੋ ਚਾਹੀਦਾ ਨਾ ਕਿ ਜੇ ਕੋਈ ਸਾਡਾ ਲੀਡਰ ਚੰਗਾ, ਅਸੀਂ ਤਾਂ ਕਹਿੰਦੇ ਕਿ ਨੌਜਵਾਨ ਲੀਡਰ ਸਾਡੇ ਅੱਗੇ ਆਉਣ, ਨੌਜਵਾਨ ਹੀ ਸਾਨੂੰ ਸੇਧ ਦੇਵੇ, ਪਰ ਨੌਜਵਾਨ ਅੱਜ ਤੁਰੇ ਆ ਨਾਲ ਤੁਰਨਾ ਬਣ।
ਜਿਉਂਦੇ ਦੀ ਸੁਣਦਾ ਕੋਈ, ਮਰੇ ਦੀ ਸੁਣਦੇ ਆ।
ਦੀਪ ਨੂੰ ਅੱਜ ਕਹਿੰਦੇ ਅਸੀਂ ਤੇ ਪਹਿਲਾਂ ਉਸ ਤੇ।
ਅਸੀਂ ਅੰਮ੍ਰਿਤਪਾਲ ਨੂੰ, ਅਸੀਂ ਅੰਮ੍ਰਿਤਪਾਲ ਲਈ ਅਸੀਂ ਦੋ ਵਾਰੀ ਇਕੱਠ ਰੱਖਿਆ। ਜਿੱਦੇ ਅੰਮ੍ਰਿਤਪਾਲ ਦੇ ਵਾਰ ਪੁਲਿਸ ਲੱਗੀ, ਮੂਸੇਵਾਲੇ ਦੀ ਬਰਸੀ ਸੀ ਮਾਨਸਾ, ਉਹ ਦਿਨ ਮੈਂ ਬੋਲਿਆ ਸੀਗਾ, ਕੋਈ ਬੰਦਾ ਨਹੀਂ ਬੋਲਿਆ।
ਹਾਂ ਬਿਲਕੁਲ,
ਅਸੀਂ ਹਾਜੀ ਰਤਨ ਬਠਿੰਡੇ ਇਕੱਠ ਰੱਖੇ ਦੋ, ਨੈੱਟ ਬੰਦ ਸੀ, ਤੂੰ ਵੀ ਜਾ ਸੀ, ਪੰਜ ਹਜ਼ਾਰ ਪੁਲਿਸ ਵਾਲਾ ਖੜਾ ਸੀ, ਬੰਦੇ ਅਸੀਂ ਪੰਜਾਹ ਇਕੱਠੇ ਹੋਏ ਉੱਥੇ।
ਹਾਂਜੀ ਬਿਲਕੁਲ, ਮੈਂ ਕਿਹਾ ਸੀ।
ਉਦੋਂ ਹੀ ਘਰਾਂ 'ਚ ਵੜ ਜਾਂਦੇ ਆ, ਤੁਹਾਡੇ ਬੰਦੇ ਚੱਕ ਕੇ ਸਿੱਟ ਦਿੰਦੇ ਆ ਅੰਦਰ।
ਹੂੰ ਹੂੰ
ਉਦੋਂ ਵੀ ਤਾਂ ਖੜ ਗਏ ਨਾ ਅਸੀਂ।
ਸਾਨੂੰ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਇਹ ਫਾਨੀ ਸੰਸਾਰ ਤੋਂ ਕੋਈ ਅਲਵਿਦਾ ਕਹਿ ਜਾਂਦਾ ਵਾ। ਅ, ਧੰਨਵਾਦ ਲੱਖੇ ਬਾਈ। ਅ, ਪੰਜਾਬ ਯੂਨੀਵਰਸਿਟੀ ਦਾ ਮਸਲਾ ਸੀ ਤੇ ਲੱਖਾ ਸਿੰਘ ਸਿਧਾਣਾ ਇੱਥੇ ਪਹੁੰਚਿਆ ਵਾ, ਕਹਿੰਦਾ ਕਿ ਮੈਂ ਤੇ ਗੱਲ ਕਰਦਾ ਰਹੂੰਗਾ, ਮੇਰੇ ਨਾਲ ਪੰਜਾਹ ਤੁਰਨ, ਪੱਚੀ ਤੁਰਨ, ਭਾਵੇਂ ਜਿੰਨੇ ਮਰਜ਼ੀ।
ਵੀਰੇ ਮੈਂ
ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ, ਪੰਜਾਬ ਦੇ ਰਾਖੇ ਅਗਲੇ ਪਾਸੇ ਆ ਜਾਂਦੇ ਆ। ਅੱਜ ਇਹ ਨੌਜਵਾਨ ਪੀੜ੍ਹੀ ਸਾਡੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਆਈ ਸੀ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਤਕਰੀਬਨ ਇੱਕ ਵੱਡਾ ਇਕੱਠ ਸੀ। ਵੱਡੇ ਇਕੱਠ ਦੇ ਵਿੱਚੋਂ ਇੱਕੋ ਹੀ ਮੰਗ ਸੀ ਕਿ ਸੈਨੇਟ ਦੀਆਂ ਚੋਣਾਂ ਹੋਣ। ਅਜੇ ਤੱਕ ਕਹਿੰਦੇ ਕੋਈ ਵਾਅਦਾ ਨਹੀਂ ਹੋਇਆ, ਇਹ ਸਟੇਜ ਤੇ ਆਣ ਕੇ ਕੋਈ ਵਾਅਦਾ ਨਹੀਂ ਕੀਤਾ ਗਿਆ। ਤੇ ਦੂਜੇ ਪਾਸੇ ਲੱਖੇ ਨੇ ਇਹ ਵੀ ਗੱਲ ਕੀਤੀ ਆ ਕਿ ਸ਼ਾਇਦ ਹੋ ਸਕਦਾ ਕਿ Tarn Taran ਦਾ ਜੋ ਮਾਹੌਲ ਬਣਿਆ ਵਾ, ਮਨਦੀਪ ਸਿੰਘ ਨੂੰ ਲੋਕ ਹਰਾ ਦੇਣ। ਕਹਿੰਦੇ ਕਿ ਲੋਕ ਕੁਰਬਾਨੀ ਨਹੀਂ ਵੇਖਦੇ।
ਲੋਕ ਹਵਾ ਦੇ ਬੁੱਲੇ ਵਾਂਗੂ ਉੱਡਦੇ ਫਿਰਦੇ ਆ, ਪਰ ਲੋਕ ਕੁਰਬਾਨੀ ਨਹੀਂ ਵੇਖਦੇ। ਇੱਕ ਕੁਰਬਾਨੀ ਸੂਰੀ ਨੂੰ ਮਾਰਨਾ, ਉਹ ਤੋਂ ਬਾਅਦ ਦੇ ਵਿੱਚ ਜੇ ਦੂਜੇ ਪਾਸੇ ਗੱਲ ਕਰੀਏ ਸੂਬੇ ਨੂੰ, ਸੂਬਾ ਉਹ ਸੀ ਕਿ ਜਿਹਨੇ ਬਹੁਤ ਵੱਡਾ ਜ਼ੁਲਮ ਕੀਤਾ ਸੀ ਤਰਨਤਾਰਨ ਨੇ ਪੂਰਾ ਮਾਝੇ ਦੇ ਵਿੱਚ, ਉਹ ਸੂਬੇ ਦਾ ਕਤਲ ਤੇ ਉਸ ਤੋਂ ਬਾਅਦ ਵਿੱਚ ਸੰਦੀਪ ਸੰਨੀ ਦੇ ਭਰਾ ਨੂੰ ਟਿਕਟ ਮਿਲਣੀ। ਪਰ ਕੀ ਤਰਨਤਾਰਨ ਦੀ ਸੀਟ ਦੇ ਵਿੱਚ ਜੇਤੂ ਕਰਾਰ ਹੋਊਗਾ ਸੰਦੀ ਮਨਦੀਪ ਸਿੰਘ, ਇਹ ਤੇ ਆਉਣ ਵਾਲਾ ਸਮਾਂ ਦੱਸਿਓ। ਪਰ ਕਿਤੇ ਨਾ ਕਿਤੇ ਚਿੰਤਾ ਜ਼ਾਹਰ ਜ਼ਰੂਰ ਕੀਤੀ ਹੈ ਲੱਖੇ ਨੇ। ਵੇਖਦੇ ਹਾਂ ਤਰਨਤਾਰਨ ਦੀ ਸੀਟ ਵੀ ਕੀ ਕਰਦੀ ਆ ਤੇ ਆ ਜਿਹੜੀ ਆ ਆ ਸਟੇਜ, ਇਹ ਤੋਂ ਅਗਲਾ ਫੈਸਲਾ ਕੀ ਆਉਂਦਾ, ਕੀ ਇਹ ਸੰਘਰਸ਼ ਲੰਬਾ ਚੱਲੂਗਾ ਕਿ ਜਾਂ ਇੱਥੋਂ ਦੇ ਅਧਿਕਾਰੀ ਸਾਹਿਬਾਨ ਆਣ ਕੇ ਨੌਜਵਾਨਾਂ ਨਾਲ ਗੱਲਬਾਤ ਕਰਨਗੇ।